ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਗੁਰੂ ਘਰਾਂ ਦੇ ਵਿੱਚ ਜਦੋਂ ਜਾਂਦੇ ਆ ਨਾ, ਸਭ ਤੋਂ ਵੱਡੀ ਗਲਤੀ ਅਸੀਂ ਇਹ ਕਰਦੇ ਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਆ, ਉੱਥੇ ਪਹਿਲਾਂ ਹੀ ਗੁਰਬਾਣੀ ਦਾ ਪਾਠ ਜਾਂ ਕੋਈ ਕਥਾ ਕੀਰਤਨ ਚੱਲ ਰਿਹਾ ਹੁੰਦਾ। ਅਸੀਂ ਉੱਥੇ ਜਾ ਕੇ ਨਾ ਆਪਣਾ ਪਾਠ ਸ਼ੁਰੂ ਕਰ ਦਿੰਨੇ ਆ, ਗੁਰਬਾਣੀ ਪੜ੍ਹਨ ਲੱਗ ਜਾਂਦੇ ਆ। ਇਹ ਗੱਲ ਤੁਹਾਨੂੰ ਪਿਆਰ ਸਤਿਕਾਰ ਨਾਲ ਮੈਂ ਦੱਸ ਦੱਸਦਾ, ਇਹ ਗੱਲ ਪ੍ਰਵਾਨਿਤ ਨਹੀਂ ਹੁੰਦੀ, ਕਿਉਂਕਿ ਮਹਾਰਾਜ ਜੀ ਉਧਰੋਂ ਪਹਿਲੀ ਹੁਕਮ ਕਰੀ ਜਾਂਦੇ ਹੁੰਦੇ ਆ, ਗੁਰਬਾਣੀ ਚੱਲ ਰਹੀ ਹੁੰਦੀ ਆ, ਆਪਾਂ ਉਹ ਕਥਾ ਕੀਰਤਨ ਬੈਠ ਕੇ ਸੁਣਨਾ ਹੁੰਦਾ, ਉਹਦਾ ਰਸ ਲੈਣਾ ਹੁੰਦਾ, ਰਸ ਨੂੰ ਮਾਣਨਾ ਹੁੰਦਾ, ਹਨਾ? ਤੇ ਜਿਹੜਾ ਤੁਸੀਂ ਗੁਰਬਾਣੀ ਦਾ ਪਾਠ ਉੱਥੇ ਚੱਲਦੇ ਬਾਣੀ ਦੇ ਪ੍ਰਵਾਹ ਦੇ ਵਿੱਚ ਬਹਿ ਕੇ ਕਰਦੇ ਹੋ, ਉਹ ਆਪਣੇ ਘਰੇ ਹੀ ਕਰ ਲਿਆ ਕਰੋ, ਉੱਥੇ ਬੈਠ ਕੇ ਨਹੀਂ ਕਰੀਦਾ ਹੁੰਦਾ। ਇਹਦੇ ਨਾਲ ਫਿਰ ਹੁਣ ਦੋ ਪਾਸਾ ਦੋ ਚਿੱਤਾ ਜਿਹਾ ਕੰਮ ਹੋ ਜਾਂਦਾ ਫਿਰ, ਨਾ ਤਾਂ ਤੁਹਾਨੂੰ ਉਧਰ ਸਮਝ ਲੱਗਦੀ ਆ, ਨਾ ਹੀ ਜਿਹੜਾ ਤੁਸੀਂ ਆਪ ਕਰ ਰਹੇ ਹੋ ਨਾ ਤੁਹਾਨੂੰ ਉਹਦਾ ਸਮਝ ਲੱਗਦਾਗਾ, ਹਨਾ? ਤੁਸੀਂ ਦੇਖੋਗੇ ਔਡ ਜਿਹਾ ਫੀਲ ਹੁੰਦਾ। ਇਸ ਕਰਕੇ ਜਦੋਂ ਵੀ ਗੁਰਬਾਣੀ ਪੜ੍ਹਨੀ, ਉਹ ਘਰੇ ਬੈਠ ਕੇ ਆਪਣੇ ਪੜ੍ਹ।